ਆਨੰਦ ਆਵੇਗਾ ਜਦੋਂ ਸਾਡੇ ਅੰਦਰ ਕਰਤਾ ਭਾਵ ਖਤਮ ਹੋ ਗਿਆ, ਜੇ ਟਾਈਮ ਤੇ ਸਾਡੇ ਅੰਦਰੋਂ ਮੈਂ ਮੇਰੀ ਸਮਾਪਤ ਹੋ ਗਈ। ਮੈਨੇ ਸਤ ਮੈਨੇ ਸਤ ਚਿੱਤ ਆਨੰਦ, ਸਤ ਮੈਨੇ ਸਤਾ, ਸਤਾ ਵਿੱਚ ਰਹਿ ਕੇ ਕਰਮ ਕਰਨਾ ਹੈ। ਇਹ ਭਗਵਾਨ ਦੀ ਸਾਰੀ ਭਗਵਾਨ ਦੀ ਸਤਾ ਹੈ। ਇਸ ਸਤਾ ਵਿੱਚ ਅਸੀਂ ਰਹਿ ਰਹੇ ਹਾਂ। ਇਹ ਪ੍ਰਕਿਰਤੀ ਮਾਤਾ ਹੈ, ਪ੍ਰਕਿਰਤੀ ਮਾਤਾ ਤੇ ਅਸੀਂ, ਸਾਡਾ ਧਰਤੀ ਮਾਤਾ ਹੈ, ਇਹ ਅਸਥੂਲ ਪ੍ਰਕਿਰਤੀ ਹੈ ਤੇ ਜਿਤਨੀ ਪ੍ਰਕਿਰਤੀ ਹੈ ਸਾਡੀ ਸੇਵਾ ਕਰ ਰਹੀ ਹੈ। ਇਹ ਸਾਡੀ ਮਾਤਾ ਹੈ, ਮਾਤਾ ਹੀ ਸੇਵਾ ਕਰੇਗੀ। ਤੇ ਕਥਨ ਕੀਤਾ ਗਿਆ ਹੈ ਕਿ ਅੰਨ ਜਿਹੜਾ ਹੈ, ਅੰਨ ਤੋਂ ਰੱਜ ਬੀਰਜ ਬਣਦਾ ਹੈ, ਇਹ ਤੋਂ ਉਤਪਤੀ ਹੁੰਦੀ ਹੈ ਸਾਡੀ। ਇਹ ਜਗ ਕਰਨ ਦੇ ਨਾਲ ਵਰਖਾ ਹੁੰਦੀ ਹੈ, ਵਰਖਾ ਦੇ ਨਾਲ ਪਵਿੱਤਰਤਾ ਰਹਿੰਦੀ ਹੈ। ਕਿ ਕਿਉਂ ਪਵਿੱਤਰਤਾ ਰਹਿੰਦੀ ਹੈ? ਪਾਣੀ ਥੱਲੇ ਗਿਰਦਾ ਹੈ, ਫੇਰ ਬਾਸ਼ਪੀ ਹੁੰਦਾ ਹੈ, ਤਾਹਾਂ ਨੂੰ ਚਲਿਆ ਜਾਂਦਾ ਹੈ, ਇਸ ਦੇ ਨਾਲ ਪਵਿੱਤਰਤਾ ਬਣੀ ਰਹਿੰਦੀ ਹੈ। ਵਰਖਾ ਦੇ ਨਾਲ ਹਰ ਚੀਜ਼ ਦੇ ਨਾਲ ਸਾਡਾ ਸੰਬੰਧ ਹੈ। ਕੋਈ ਐਸੀ ਚੀਜ਼ ਨਹੀਂ। ਸੂਰਜ ਹੈ, ਸੂਰਜ ਸਾਡਾ ਆਧਾਰ ਹੈ ਜੀਵਨ ਦਾ। ਅਗਰ ਸੂਰਜ ਠੰਡਾ ਹੋ ਜਾਵੇ, ਪ੍ਰਕਾਸ਼ ਨਹੀਂ ਦੇਵੇਗਾ ਤੇ ਨਾਲ ਹੀ ਅਸੀਂ ਠੰਡੇ ਹੋ ਜਾਵਾਂਗੇ, ਤਾਂ ਐਸਾ ਸਾਡਾ ਸਰੀਰ ਹੋ ਜਾਵੇਗਾ ਜਿਵੇਂ ਬਰਫ਼ ਬਣ ਜਾਂਦੀ ਹੈ, ਸਾਰੇ ਹੀ ਮਰ ਜਾਵਾਂਗੇ। ਪਾਣੀ ਹੈ, ਦਰਖਤ ਹਨ, ਦਰਖਤ ਅਧਿਕ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ। ਦਰਖਤਾਂ ਦਰਖਤ ਕਿਆ ਕਰਦੇ ਹਨ? ਬੱਦਲਾਂ ਨੂੰ ਸੱਦਾ ਦੇਣ ਵਾਲੇ ਦਰਖਤ ਹਨ। ਜੇ ਸੱਦਾ ਪੱਤਰ ਪਾਣੀ ਵਰਖਾ ਜ਼ਿਆਦਾ ਪਵਾਉਣੀ ਹੈ ਤਾਂ ਤੁਸੀਂ ਦਰਖਤ ਵੱਧ ਲਗਾਓ। ਦਰਖਤ ਐਸਾ ਟੈਲੀਫੋਨ ਹਨ, ਇਹ ਟੈਲੀਫੋਨ ਕਰ ਦੇਣਗੇ ਤਾਂ ਬੱਦਲ ਜਦੇ ਆ ਕੇ ਵਰਖਾ ਕਰਨ ਲੱਗ ਜਾਣਗੇ। ਜੇ ਸਾਡੇ ਪਾਸ ਟੈਲੀਫੋਨ ਨਹੀਂ ਹੋਵੇਗਾ ਤੇ ਭੈਣ ਭਾਈ ਨੂੰ ਟੈਲੀਫੋਨ ਕਰਨਾ ਹੋਵੇ, ਜੇ ਸੱਦਾ ਦੇਣਾ ਹੋਵੇ ਤਾਂ ਟੈਲੀਫੋਨ ਤੇ ਦੇਵਾਂਗੇ ਕਿ ਨਹੀਂ? ਜੇ ਟੈਲੀਫੋਨ ਨਹੀਂ ਹੈ, ਇਸ ਕਰਕੇ ਦਰਖਤ ਟੈਲੀਫੋਨ ਹਨ। ਤੁਸੀਂ ਮੇਰੀ ਗੱਲ ਨੂੰ ਹੱਸੀ ਜਾਵੋਗੇ। ਤੇ ਟੈਲੀਫੋਨ ਇਹ ਕਰਦੇ ਹਨ, ਤੁਰੰਤ ਹੀ ਸੰਬੰਧ ਹੈ। ਪੁਰਾਣੇ ਸਮੇਂ ਸਾਡੇ ਆ ਪਿੰਡਾਂ ਦੇ ਵਿੱਚ ਵਰਖਾ, ਇੱਕ ਸਾਡੇ ਕਿਹਾ ਮੇਰੇ ਪਾਸ ਬੈਠਾ ਹੈ, ਕਿਹਾ ਹੈ ਕੂਮ ਕਲਾਂ ਤੋਂ, ਕੀ ਨਾਮ ਹੈ? ਸ਼ੁਭ ਦਿਆਲ। ਮੇਰੇ ਪਾਸ ਆ ਗਿਆ ਸ਼ੁਭ ਦਿਆਲ, ਕਹਿਣ ਲੱਗਿਆ ਮਹਾਰਾਜ ਮੀਂਹ ਨਹੀਂ ਪੈ ਰਿਹਾ। ਮੈਂ ਕਿਹਾ ਮੀਂਹ ਪਵਾ ਦਿੰਦੇ ਹਾਂ, ਮੈਂ ਤੇਰੀ ਮੋਟਰ 'ਤੇ ਆ ਜਾਂਦਾ ਹਾਂ, ਝੂਠ ਸਾਟ ਤਾਂ ਮੈਂ ਬੋਲਦਾ ਨਹੀਂ ਗਾ, ਅਤੇ ਮੋ ਮੋਟਰ 'ਤੇ ਆ ਕੇ ਮੀਂਹ ਪਵਾ ਦੇਵਾਂਗੇ, ਪਰ ਇੱਕ ਗੱਲ ਕਰਨੀ ਹੈ ਮੇਰੀ ਵੀ ਭੈਣ ਜੀ ਨੂੰ ਨਾ ਦੱਸੀ, ਬਿਲਕੁਲ ਉਹਨੂੰ ਦੱਸਣਾ ਨਹੀਂ, ਮੈਂ ਘਰੇ ਨਹੀਂ ਜਾਵਾਂਗਾ, ਉੱਥੇ ਵਾਪਸ ਚਲਿਆ ਜਾਵਾਂਗਾ ਅਤੇ ਬਾਅਦ ਦੇ ਵਿੱਚ ਮੈਂ ਟਾਈਮ ਦੇ ਕੇ ਫੇਰ ਤਾਂ ਆ ਸਕਦਾ, ਉਂਝ ਨਹੀਂ ਆਵਾਂਗਾ। ਭਾਈ ਮੈਂ ਕਿਹਾ ਆਪਾਂ ਟਾਈਮ ਰੱਖ ਲਵਾਂਗੇ। ਦੂਸਰੇ ਦਿਨ ਵਰਖਾ ਪੈ ਗਈ, ਵਰਖਾ ਪੈ ਗਈ।
ਕਹਿਣ ਦਾ ਮਤਲਬ ਹੈ ਅਸੀਂ ਕਰਮ ਕਰਾਂਗੇ, ਨਿਰਹੰਕਾਰ ਕਰਮ ਕਰਾਂਗੇ, ਨਿਮਰਤਾ ਭਾਵ ਦੇ ਨਾਲ ਕਰਮ ਕਰਾਂਗੇ ਤਾਂ ਅਸੀਂ ਪ੍ਰਕਿਰਤੀ ਨਾਲ ਜੁੜ ਜਾਂਦੇ ਹਾਂ। ਪ੍ਰਕਿਰਤੀ ਨਾਲ ਜੁੜ ਜਾਂਦੇ ਹਾਂ ਤਾਂ ਸਾਡਾ ਸੰਦੇਸ਼ਾ ਹਰ ਪ੍ਰਕਿਰਤੀ ਦੇ ਜੀਵ ਨੂੰ ਸੰਦੇਸ਼ਾ ਚਲਿਆ ਜਾਂਦਾ। ਜੇ ਨਹੀਂ ਟੁੱਟ ਗਏ ਤਾਂ ਕਥਨ ਕੀਤਾ ਗਿਆ ਹੈ ਅਸੀਂ ਹਉਮੈ ਕਰਾਂਗੇ ਤਾਂ ਪ੍ਰਕਿਰਤੀ ਨਾਲ ਟੁੱਟਦੇ ਜਾ ਰਹੇ ਹਾਂ। ਤੇ ਪ੍ਰਕਿਰਤੀ ਨਾਲ ਟੁੱਟਣ ਦੀ ਜਿਹੜੀ ਨਿਸ਼ਾਨੀ ਹੈ, ਸਾਡਾ ਮਾਨਸ ਜਿਹੜਾ ਸੰਤੁਲਨ ਹੈ ਠੀਕ ਨਹੀਂ ਰਹੇਗਾ। ਜੇ ਸ਼ਾਂਤੀ ਲੈਣਾ ਚਾਹੁੰਦੇ ਹਾਂ ਤਾਂ ਇਹ ਜਗ ਕਰੋ, ਸੇਵਾ ਕਰੋ, ਸਿਮਰਨ ਕਰੋ, ਬੰਦਗੀ ਕਰੋ, ਨਿਰਹੰਕਾਰ, ਹੰਕਾਰ ਤੋਂ ਰਹਿਤ ਹੋ ਕੇ ਕਰਮ ਕਰੋ, ਸੇਵਾ ਕਰੋ, ਨਾਮ ਜਪੋ। ਅਗਰ ਨਾਮ ਵੱਧ ਵੀ ਜਪ ਲਿਆ ਤਾਂ ਵੀ ਹੰਕਾਰ ਨਾ ਕਰੋ। ਅਸੀਂ ਪ੍ਰਕਿਰਤੀ ਨਾਲ ਜੁੜ ਜਾਵਾਂਗੇ। ਪ੍ਰਕਿਰਤੀ ਨਾਲ ਜੁੜਨ ਦੀ ਨਿਸ਼ਾਨੀ ਹੈ ਅਸੀਂ ਸ਼ਾਂਤ ਹੋ ਜਾਵਾਂਗੇ। ਜੇ ਤੁਹਾਨੂੰ ਸ਼ਾਂਤੀ ਹੈ ਤਾਂ ਅਸੀਂ ਪ੍ਰਕਿਰਤੀ ਨਾਲ ਜੁੜੇ ਹਾਂ। ਤੇ ਪ੍ਰਕਿਰਤੀ ਹੈ ਮਾਂ, ਪ੍ਰਕਿਰਤੀ ਮਾਂ ਹੈ। ਤੁਸੀਂ ਫੋਟੋ ਦੇਖ ਲਵੋਗੇ ਕ੍ਰਿਸ਼ਨ ਭਗਵਾਨ ਜੀ ਦੀ ਤੇ ਰਾਧਾ ਦੀ। ਰਾਧਾ ਪ੍ਰਕਿਰਤੀ ਮਾਤਾ ਹੈ, ਕ੍ਰਿਸ਼ਨ ਭਗਵਾਨ ਪਿਤਾ ਹੈ। ਜੇ ਟਾਈਮ ਤੇ ਦੇਖੋਗੇ ਆਸਮੇ ਚਰਨ ਜਿਹੜੇ ਲਿਪਟੇ ਹੋਏ ਨੇ ਦੋਨੋਂ, ਤੇ ਰਾਧਾ ਦਾ ਜਿਹੜਾ ਚਰਨ ਥੋੜ੍ਹਾ ਜਿਹਾ ਉੱਤੇ ਹੋਵੇਗਾ, ਧਰਤੀ ਦੇ ਨਾਲ ਨਹੀਂ ਲੱਗਿਆ ਹੋਵੇਗਾ। ਰਾਧਾ ਦਾ ਧਰਤੀ ਨਾਲ ਲੱਗਿਆ ਹੋਇਆ ਹੈ, ਕ੍ਰਿਸ਼ਨ ਭਗਵਾਨ ਜੀ ਦਾ ਚਰਨ ਥੋੜ੍ਹਾ ਜਿਹਾ ਉੱਚੇ ਹੋਵੇਗਾ। ਕਿਉਂ? ਥੱਲੇ ਪ੍ਰਕਿਰਤੀ ਥੱਲੇ ਹੈ, ਪ੍ਰਕਿਰਤੀ ਭਗਵਾਨ ਉੱਪਰ ਹੈ, ਇਸ ਕਰਕੇ ਅਵਕਾਸ਼ ਹੈ। ਭਗਵਾਨ ਐਸਾ ਹੈ, ਪ੍ਰਕਿਰਤੀ ਥੱਲੇ ਹੈ। ਇਹਨਾਂ ਦੀ ਇੱਕ ਲੀਲਾ ਹੋ ਰਹੀ ਹੈ, ਜਿਵੇਂ ਕਿਹਾ ਹੈ ਪ੍ਰਿਥਵੀ ਅਤੇ ਧਰਤੀ ਅਤੇ ਆਕਾਸ਼ ਦਾ ਮਿਲਣ ਹੋਵੇ। ਇਹ ਲੀਲਾ ਹੋਈ ਹੈ, ਇਹ ਲੀਲਾ ਹੈ। ਆਪ ਬ੍ਰਹਮਵੇਦੀ ਕਿਤੇ ਜ਼ਰੂਰ ਪੜ੍ਹ ਰਿਹਾ ਤਾਂ ਪਾਠੀ ਚੌਵੀਸ ਚੌਵੀਸ ਅਵਤਾਰ ਜਪਤ ਹੈ ਪਰਮਹੰਸ ਪ੍ਰਕਾਸ਼ ਕਾ ਸੰਸ ਅਠਾਸੀ ਔਰ ਤਿਤੇ ਸੂਚ ਤਰ੍ਹਾਂ ਧਰ ਧਾਨੀ ਤਾਂ ਰੜਦੇ ਅਬਜਲ ਅਜਲ ਬਿਹਾਗ ਹੈ ਕਿ ਧਰਤੀ ਵੀ ਆਕਾਸ਼ ਵੀ ਇਹ ਜਪ ਰਿਹਾ ਹੈ। ਧਰਤੀ ਜੜ ਨਹੀਂ ਹੈ, ਇਹ ਚੇਤਨ ਸਰੂਪ ਦੇ ਵਿੱਚ ਮਹਾਂਪੁਰਖਾਂ ਨੇ ਮੰਨਿਆ ਹੈ। ਭਾਈ ਗੁਰਦਾਸ ਦੀਆਂ ਵਾਰਾਂ ਨੂੰ ਪੜ੍ਹਾਂਗੇ, ਧਰਤੀ ਕਿਆ ਹੈ, ਧਰਤੀ ਮਾਤਾ ਕਿਆ ਹੈ, ਧਰਮ ਰੋ ਰਿਹਾ ਹੈ, ਧਰਮ ਰੋ ਰਿਹਾ ਹੈ, ਧਰਤੀ ਮਾਤਾ ਰੋ ਰਹੀ ਹੈ। ਇਹ ਭਗਵਤ ਵਿੱਚ ਵੀ ਕਥਾ ਆ ਰਹੀ ਹੈ। ਕਹਿਣ ਦਾ ਮਤਲਬ ਹੈ ਹਰ ਵਸਤੂ ਦਾ ਇੱਕ ਦੇਵਤਾ ਹੈ। ਇਹਦਾ ਜਿਹੜਾ ਸੰਤੁਲਨ ਹੈ, ਇਹ ਸੰਤੁਲਨ ਜਿਹੜਾ ਬਣਿਆ ਰਹੇਗਾ। ਅਸੀਂ ਸੰਤੁਲਨ ਨੂੰ ਵਿਗਾੜ ਰਹੇ ਹਾਂ। ਜੋ ਵਸਤੂ ਬਣੀ ਹੈ ਉਸਨੇ, ਮੈਂ ਇੱਕ ਦਿਨ ਆਸਾ ਦੀ ਵਾਰ ਸੁਣ ਰਿਹਾ ਤਾ, ਆਸਾ ਦੀ ਵਾਰ ਦਾ ਸ਼ਲੋਕ ਐਸਾ ਥਾ, ਮੈਨੂੰ ਮੇਰ ਮੈਂ ਭੁੱਲ ਗਿਆ।
ਮੇਰੇ ਤੋਂ ਫਿਰ ਦੇਖਿਆ ਨਹੀਂ ਗਿਆ ਦੁਬਾਰਾ, ਜੇ ਦੁਬਾਰਾ ਦੇਖ ਲੈਂਦਾ ਫਿਰ ਮੇਰੇ ਚੇਤੇ ਹੋ ਜਾਣਾ। ਉਹਦਾ ਮਤਲਬ ਇਹੀ ਸੀ, ਮੈਂ ਇੱਥੇ ਕਥਾ ਬੋਲੀ ਹੋਵੇਗੀ, ਕਈ ਜਗ੍ਹਾ ਬੋਲੀ ਹੋਵੇਗੀ, ਚਾਰ ਫਕੀਰ ਜੰਗਲ ਦੇ ਵਿੱਚ ਬੰਦਗੀ ਕਰ ਰਹੇ ਸਨ ਤੇ ਕੋਈ ਵਿਅਕਤੀ ਰਾਹਗੀਰ, ਪੁਰਾਣੇ ਸਮੇਂ ਲੋਕ ਟੁਰ ਕੇ ਜਾਇਆ ਕਰਦੇ ਸਨ, ਰਾਹਗੀਰ ਉਹ ਰਾਹ ਭੁੱਲ ਗਿਆ, ਰਾਹ ਭੁੱਲ ਗਿਆ ਭੁੱਲਿਆ ਤਾਂ ਉਸਨੂੰ ਕਿਹਾ ਹੈ ਰਸਤਾ ਜਿਹੜਾ ਹੈ ਨਜ਼ਰ ਨਹੀਂ ਆ ਰਿਹਾ। ਉਹ ਉਹ ਜਗ੍ਹਾ 'ਚ ਪਹੁੰਚ ਗਿਆ ਜਿੱਥੇ ਘੋਰ ਜੰਗਲ ਸਨ, ਘਣੇ ਜੰਗਲ ਸਨ, ਕੋਈ ਬੰਦਾ ਨਜ਼ਰ ਨਹੀਂ ਆ ਰਿਹਾ ਹੈ। ਹੁਣ ਦੇਖਦਾ ਕੋਈ ਬੰਦਾ ਨਜ਼ਰ ਆਵੇ। ਕੁਝ ਸਮੇਂ ਤੋਂ ਬਾਅਦ ਭਟਕਦੇ ਭਟਕਦੇ ਚਾਰ ਫਕੀਰ, ਚਾਰ ਸਾਧੂ ਐ ਚੌਂਕੜਾ ਮਾਰ ਕੇ ਬੈਠੇ ਸਨ ਲਾਈਨ ਦੇ ਵਿੱਚ। ਸਾਹਾਂ ਦੇ ਵਿੱਚ ਸਾਹ ਆਏ, ਉਹ ਵੀ ਖੁਸ਼ ਹੋ ਗਿਆ ਵੀ ਚਲੋ ਦਰਸ਼ਨ ਹੋ ਗਏ, ਫਕੀਰ ਸਾਈਂ ਤੇ ਰੱਬ ਦੇ ਪਿਆਰੇ ਬੰਦਗੀ ਕਰ ਰਹੇ ਹਨ। ਨਾ ਉਹ ਗੱਲ ਕਰਦੇ ਹਨ ਨਾ ਬੋਲਦੇ ਹਨ। ਪੰਜਵਾਂ ਉਹ ਵੀ ਜਾ ਕੇ ਬੈਠ ਗਿਆ, ਚੌਂਕੜਾ ਮਾਰ ਕੇ ਬੈਠ ਗਿਆ ਉਹ ਵੀ। ਤੇ ਉਹਨਾਂ ਦੇ ਵਿੱਚੋਂ ਇੱਕ ਸਾਧੂ, ਇੱਕ ਫਕੀਰ ਉੱਠਦਾ ਹੈ, ਕੰਦ ਤੇ ਮੂਲ ਕੰਦ ਤੇ ਮੂਲ ਇਕੱਠੇ ਕਰਦਾ ਹੈ, ਪੱਤਲਾਂ ਬਣਾਉਂਦਾ ਹੈ ਤੇ ਪੱਤਲਾਂ ਬਣਾ ਕੇ ਤੇ ਪਰੋਸ ਦਿੰਦਾ ਹੈ। ਉਹ ਤਿੰਨੇ ਉੱਠਦੇ ਹਨ, ਚਾਰੇ ਜਾਣੇ ਬੈਠ ਕੇ ਖਾ ਲੈਂਦੇ ਹਨ ਤੇ ਆਪਸ ਵਿੱਚ ਕੋਈ ਗੱਲ ਨਹੀਂ ਕਰਦੇ। ਹੁਣ ਪੰਜਵਾਂ ਵੀ ਵਿੱਚ ਬੈਠਦਾ ਥਾ, ਉਹਦੀ ਵਾਰੀ ਆਉਂਦੀ, ਉਹ ਵੀ ਪੱਤਲਾਂ ਇਕੱਠੀਆਂ ਕਰਦਾ ਹੈ, ਬਣਾਉਂਦਾ ਹੈ, ਕੰਦ ਮੂਲ ਇਕੱਠਾ ਕਰਦਾ, ਪੱਤਲਾ ਬਣਾਉਂਦਾ ਹੈ, ਪਰੋਸ ਦਿੰਦਾ ਹੈ। ਤੇ ਉੱਠਦੇ ਹਨ, ਆਪਸ ਵਿੱਚ ਕੋਈ ਗੱਲਬਾਤ ਵੀ ਨਹੀਂ ਕਰਦੇ। ਹੁਣ ਤੁਸੀਂ ਤਾਂ ਜੇ ਕਹੀਏ ਬਹਿ ਕਾਫਰ ਜੋ ਬੜ ਬੜ ਬੋਲੇ, ਕਾਫਰ ਕਹੋ ਘਾਟ ਜੋ ਤੋਲੇ। ਅਸੀਂ ਕੁਟੀਆ ਜਾ ਕੇ ਜਿਹੜੇ ਤੋਲਦੇ ਹਾਂ, ਬਚਨ ਕਰਦੇ ਹਾਂ, ਘੱਟ ਵੱਧ ਤੋਲ ਦਿੰਦੇ ਹਾਂ, ਤੇ ਅਸੀਂ ਕਾਫਰ ਹੀ ਹਾਂ। ਜਦੋਂ ਗੱਲਾਂ ਬਾਤਾਂ ਵਿੱਚ ਘੱਟ ਵੱਧ ਤੋਲ ਦਿੰਦੇ ਨੇ, ਚੱਕ ਟੱਕ ਛੱਲ ਕਰ ਦਿੰਦੇ ਹਾਂ, ਧਰਮ ਸਥਾਨਾਂ 'ਤੇ ਜਾ ਕੇ, ਤੀਰਥਾਂ 'ਤੇ ਜਾ ਕੇ, ਇਹ ਬਿਲਕੁਲ ਨਾ ਕਰੋ। ਘੱਟ ਵੱਧ ਤੋਲਣਾ ਵੀ ਹੈ, ਦ੍ਰਿਸ਼ਟੀ ਦੇ ਨਾਲ ਵੀ ਤੋਲਦੇ ਹਾਂ, ਕੰਨਾਂ ਨਾਲ ਵੀ ਤੋਲਦੇ ਹਾਂ, ਜ਼ਬਾਨ ਦੇ ਨਾਲ ਵੀ ਤੋਲਦੇ ਹਾਂ, ਵਿਵਹਾਰ ਵਿੱਚ ਵੀ ਤੋਲਦੇ ਹਾਂ, ਕਰਮ ਦੇ ਵਿੱਚ ਵੀ ਤੋਲਦੇ ਹਾਂ। ਤੇ ਇਹ ਵੀ ਜਿਹੜਾ ਘੱਟ ਵੱਧ ਤੋਲਦਾ ਹੈ, ਮੈਂ ਕਈ ਪ੍ਰਸੰਗ ਸੁਣਾ ਸਕਦਾ ਹਾਂ ਵੀ ਕਿਹਨੇ ਕਿਹਨੇ ਸਹੀ ਤੋਲਿਆ, ਕਿਹਨੇ ਕਿਹਨੇ ਗਲਤ ਤੋਲਿਆ। ਖੈਰ ਮੈਂ ਆਹੀ ਕਿਹਾ ਪ੍ਰਮਾਣ ਦੇ ਕੇ ਬਾਣੀ ਨੂੰ ਵਿਰਾਮ ਦੇਵਾਂਗਾ। ਮੈਨੇ ਇੱਕ ਦਿਨ ਕਿਆ ਦੇਖਦਾ ਹੈ, ਬਹੁਤ ਦੂਰੋਂ ਜ਼ੋਰ ਦੀ ਆਵਾਜ਼ ਆ ਰਹੀ, ਪਾਣੀ ਤੇਜ਼ੀ ਨਾਲ ਆ ਰਿਹਾ ਹੈ। ਤੇਜ਼ੀ ਨਾਲ ਜਿਹੜੇ ਮਹਾਂਪੁਰਖ ਉਹ ਤਾਂ ਜੁੜੇ ਬੈਠੇ ਨੇ, ਕਿਸੇ ਦੇ ਨਾਲ ਜੁੜੇ ਹੋਏ ਨੇ।
ਰੱਬ ਨਾਲ ਜੁੜੇ ਹੋਏ ਨੇ। ਉਹ ਉਹਦੀ ਅੰਤਰਮੁਖ ਬਿਰਤੀ ਇਤਨੀ ਹੋਈ ਨਹੀਂ ਸੀ। ਅਸੀਂ ਕਿਸੇ ਦੇ ਨਾਲ ਜੁੜੇ ਹੋਏ ਹਾਂ, ਬੈਠੇ ਸਾਡਾ ਧਿਆਨ ਘਰ ਬੰਨੀ ਗਿਆ ਹੋਇਆ ਵਾ। ਘਰ ਬਣਾਇਆ ਕਿਹਨੇ? ਸ੍ਰਿਸ਼ਟੀ ਬਣਾਈ ਕਿਹਨੇ? ਤੁਹਾਨੂੰ ਬਣਾਇਆ ਕਿਹਨੇ? ਸਰੀਰ ਬਣਾਇਆ ਕਿਹਨੇ? ਨੌ ਮਹੀਨੇ ਮਾਤਾ ਦੇ ਗਰਭ ਵਿੱਚ ਕਿਹਨੇ ਰੱਖਿਆ ਕੀਤੀ? ਬੰਦਾ ਜੇ ਬੱਚੇ ਪੈਦਾ ਹੁੰਦੇ ਨੇ, ਇੱਕ ਸੌ ਵੀਹ ਬੱਚੇ ਪੈਦਾ ਹੋਣਗੇ ਤਾਂ ਵੀਹ ਬੱਚੇ ਮੁੰਡੇ ਮਰ ਜਾਣਗੇ, ਕੁੜੀਆਂ ਘੱਟ ਬਿਮਾਰ ਹੋਣਗੀਆਂ, ਮੁੰਡੇ ਬਿਮਾਰ ਹੋ ਕੇ ਮਰ ਜਾਂਦੇ ਨੇ, ਮੁੰਡੇ ਜ਼ਿਆਦਾ ਮਰਨਗੇ। ਇੱਕ ਪ੍ਰਕਿਰਤੀ ਇਹਨਾਂ ਵਿੱਚ ਜ਼ਿਆਦਾ ਗੁਣ ਹੈ। ਬੰਦੇ ਵਿੱਚ ਬੰਦਾ ਬੱਚਾ ਜਿਹੜਾ ਜ਼ਿਆਦਾ ਬਿਮਾਰ ਉਹ ਮੁੰਡਾ ਕਦੇ ਕਦੇ ਦੇਖੋਗੇ ਕੁੜੀ ਨੂੰ ਘੱਟ ਬਿਮਾਰੀ ਲੱਗੇਗੀ, ਇਹੀ ਕਾਰਨ ਹੈ। ਇਸ ਕਰਕੇ ਜੇ ਜੇ ਅਨੁਪਾਤ ਅਨੁਪਾਤ ਤੁਲਨਾ ਕਰਾਂਗੇ, ਤੁਲਨਾ ਤੁਲਨਾਤਮਕ ਦੇ ਵਿੱਚ ਬੱਚੇ ਜ਼ਿਆਦਾ ਹੋਣਗੇ ਅਤੇ ਕੁਝ ਬੱਚੇ ਜ਼ਿਆਦਾ ਹੋਣਗੇ, ਕੁਝ ਯੁੱਧ ਕਰਕੇ, ਕੁਝ ਬਿਮਾਰੀਆਂ ਕਰਕੇ, ਕੋਈ ਬਿਮਾਰੀ ਕਰਕੇ ਬੱਚੇ ਮਰ ਜਾਣਗੇ ਅਤੇ ਕੁੜੀਆਂ ਘੱਟ ਮਰਨਗੀਆਂ, ਕੁੜੀਆਂ ਨੂੰ ਘੱਟ ਬਿਮਾਰੀ ਲੱਗੇਗੀ। ਖੈਰ ਦੇਖਿਆ ਤਾਂ ਆਵਾਜ਼ਾਂ ਦੇਣ ਲੱਗ ਪਿਆ, ਦੁਹਾਈਆਂ ਦੇਣ ਲੱਗ ਪਿਆ। ਮਹਾਰਾਜ ਅੱਗੇ ਬੇਨਤੀਆਂ ਕਰਨ ਲੱਗੇ, ਮਹਾਰਾਜ ਕਿਰਪਾ ਕਰੋ, ਬਚਾਓ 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 ਬਚਾਓ। ਤੁਸੀਂ ਵੀ ਕਹਿੰਦੇ ਹੋ ਨਾ, ਜਦੋਂ ਸਾਡਾ ਕੰਮ ਲੋਟ ਹੋ ਜਾਂਦਾ ਫਿਰ ਝਾਕਦੇ ਵੀ ਨਹੀਂ, ਫਿਰ ਨਹੀਂ ਝਾਕਾਂਗੇ। ਜੇ ਦਾਨ ਕਰ ਤਾਂ ਫਿਰ ਹਉਮੈ 'ਚ ਭਰ ਜਾਂਦੇ ਆ। ਸੰਗਤ ਤੇ ਪੰਗਤ ਵੱਡੀ ਮੰਨੀ ਗਈ ਹੈ। ਸੰਗਤ ਦੇ ਵਿੱਚ ਆਉਣਾ ਹੈ, ਪੰਗਤ ਦੇ ਵਿੱਚ ਬੈਠਣਾ, ਇੱਕੋ ਲਾਈਨ ਦੇ ਵਿੱਚ ਬੈਠਣਾ। ਖੈਰ ਤੇ ਪਾਣੀ ਇੱਕਦਮ ਆਵਾਜ਼ਾਂ ਬੰਦ ਹੋ ਗਈਆਂ, ਪਾਣੀ ਸਮਾਪਤ ਹੋ ਗਿਆ, ਗਾਇਬ ਹੋ ਗਿਆ। ਚਾਰਾਂ ਫਕੀਰਾਂ ਨੇ ਨੇਤਰ ਖੋਲ੍ਹੇ, ਕਹਿਣ ਲੱਗੇ ਵੀ ਅਰਦਾਸ ਕਿਸ ਨੇ ਕੀਤੀ? ਜਿਵੇਂ ਇੱਥੇ ਬੜ ਬੜ ਅਰਦਾਸ ਕਰੀ ਜਾਂਦੇ ਆ, ਅਰਦਾਸ ਕਿਹਨੇ ਕੀਤੀ? ਅੱਜ ਕਿਹਨੇ ਅਰਦਾਸ ਕੀਤੀ ਇੱਥੇ? ਕਿਸ ਨੇ ਅਰਦਾਸ ਕੀਤੀ? ਗੁਰਬਾਣੀ ਪੜ੍ਹ ਕੇ ਤੇ ਦੇਖੋ ਕੀ ਕਹਿ ਰਹੀ ਹੈ ਗੁਰਬਾਣੀ। ਅਸੀਂ ਆਪਣਾ ਅਸੀਂ ਜਦੋਂ ਅਸੀਂ ਟੁੱਟਦੇ ਹਾਂ, ਜੀਓ ਤੇ ਜੀਣੇ ਦੋ, ਨਾ ਕਿਸੇ ਨੂੰ ਕੱਟੋ ਨਾ ਕੱਟ ਕੱਟਣ ਦੇਵੋ, ਜੀਓ ਤੇ ਜੀਣੇ ਦੋ, ਮਸਤ ਰਹੋ ਤੇ ਮਸਤ ਰੱਖੋ ਅਗਲੇ ਨੂੰ, ਦੀਵਾਨੇ ਮਸਤ ਹੋ ਜਾਵੋ। ਖੈਰ ਤੇ ਚਾਰ ਫਕੀਰ ਕਹਿਣ ਲੱਗੇ ਵੀ ਕਿਹਨੇ ਬੇਨਤੀ ਕੀਤੀ, ਅਰਦਾਸ ਕੌਣ ਕਰ ਰਿਹਾ ਤਾ?
ਚਾਰਾਂ ਨੇ ਤਾਂ ਕਿਹਾ, ਤਿੰਨ ਜਿਹੜੇ ਚਾਰੇ ਤੇ ਆਪਸ ਵਿੱਚ ਕਹਿੰਦੇ ਮੈਂ ਨਹੀਂ ਕੀਤੀ, ਮੈਂ ਉਹ ਕਹਿੰਦਾ ਮੈਂ ਕੀਤੀ ਹੈ। ਪੁੱਛਿਆ ਵੀ ਤੂੰ ਕਿਉਂ ਅਰਦਾਸ ਕੀਤੀ? ਕਹਿਣ ਲੱਗਿਆ ਵੀ ਪਾਣੀ ਬਹੁਤ ਤੇਜ਼ੀ ਨਾਲ ਆ ਰਿਹਾ ਤਾਂ ਵੀ ਮਾਰ ਦੇਣਾ ਤਾਂ ਰੋੜ ਕੇ ਲੈ ਜਾਂਦਾ। ਉਹ ਕਹਿੰਦੇ ਅੱਛਾ। ਕਹਿਣ ਲੱਗੇ ਮਹਾਰਾਜ ਮੈਂ ਡਰ ਗਿਆ। ਤੇ ਡਰ ਗਿਆ, ਤੈਨੂੰ ਜਨਮ ਕਿਸੇ ਨੇ ਦਿੱਤਾ ਹੈ? ਕਹਿੰਦਾ ਮੈਨੂੰ ਮਾਲਕ ਨੇ ਜਨਮ ਦਿੱਤਾ ਹੈ। ਤੇ ਜਿਸ ਨੇ ਜਨਮ ਦਿੱਤਾ ਜੇ ਉਹ ਮਾਰਨਾ ਚਾਹੁੰਦਾ ਹੈ, ਅਸੀਂ ਬਚਾਉਣਾ ਚਾਹੁੰਦੇ ਵੀ ਅਸੀਂ ਬਚ ਜਾਈਏ, ਮਰੀਏ ਨਾ। ਮਰ ਤਾਂ ਜਾਣਾ ਹੀ ਹੈ, ਮਰ ਜਾਣਾ ਹੈ। ਭੋਰਾ ਬਿਮਾਰੀ ਲੱਗਦੀ ਹੈ, ਆ ਤਲਵੰਡੀ ਧਾਮ ਵਿੱਚ ਲਾਈਨਾਂ ਦੀ ਲਾਈਨਾਂ ਲੱਗਦੀਆਂ ਨੇ। ਇੱਕ ਪਰਿਵਾਰ ਥਾ, ਉਹ ਥੋੜ੍ਹਾ ਪਿੱਛੇ ਹਟ ਗਿਆ। ਚਲੋ ਮੈਂ ਕੋਈ ਗੱਲ ਨਹੀਂ ਭਾਈ, ਆ ਕੇ ਫਿਰ ਬਰਾਗ ਦਿਖਾਵੇ। ਉਹ ਸਾਰਾ ਪਰਿਵਾਰ ਆ ਗਿਆ, ਨੂੰਹ ਆ ਗਈ। ਅਸੀਂ ਤਾਂ ਯਾਦ ਬਹੁਤ ਕਰਦੇ ਹਾਂ। ਮੈਂ ਕਿਹਾ ਯਾਦ ਕਰੇ ਘਰੇ ਹੀ ਰਹੋ, ਉੱਥੇ ਯਾਦ ਕਰੀ ਚਲੋ, ਘਰੇ ਮੇਰੇ ਕੋਲ ਕੀ ਕਰਨ ਆਏ ਹੋ, ਕਰੋ ਯਾਦ ਉੱਥੇ। ਫਿਰ ਕੈਂਸਰ ਹੋ ਗਿਆ, ਫਿਰ ਉਹ ਠੀਕ ਕਰਵਾ ਦਿੱਤਾ। ਹੁਣ ਫਿਰ ਖੁਸ਼ ਨੇ, ਹੁਣ ਖੁਸ਼ ਨੇ, ਇਹਨਾਂ ਦਾ ਕੂਲ ਚਲੋ ਖੁਸ਼ ਨੇ। ਥੋੜ੍ਹੀ ਜਿਹੀ ਗੱਲ ਕਹਿ ਦੇਵੋ ਫਿਰ ਦਰਦ ਮੰਨਦੇ ਨੇ ਕਿ ਪਰਿਵਾਰ ਨਾਲ ਜੁੜੇ ਹੋਏ ਹਾਂ ਅਸੀਂ, ਘਰ ਨਾਲ ਜੁੜੇ ਹੋਏ ਹਾਂ, ਹਉਮੈ ਜੁੜੇ ਹੋਏ ਹਾਂ, ਕਰਤਾਪਨ ਜੁੜੇ ਹੋਏ ਹਾਂ। ਅਸੀਂ ਰੱਬ ਨਾਲ ਤਾਂ ਜੁੜੇ ਨਹੀਂ, ਰੱਬ ਨਾਲ ਨਹੀਂ ਜੁੜੇ, ਪਰਮਾਤਮਾ ਨਾਲ ਨਹੀਂ ਜੁੜੇ। ਜੇ ਜਾਤੀ ਜੁੜਾਂਗੇ, ਊਚ ਨੀਚ ਜੁੜਾਂਗੇ, ਰੰਗ ਰੂਪ ਜੁੜਾਂਗੇ, ਗਰੀਬ ਅਮੀਰ 'ਚ ਜੁੜਾਂਗੇ, ਤਾਂ ਸਾਨੂੰ ਦਰਦ ਹੋਵੇਗਾ। ਖੈਰ ਤਾਂ ਮਹਾਂਪੁਰਖ ਕਹਿਣ ਲਗੇ ਜਪਜੀ ਸਾਹਿਬ ਦੇ ਅੰਦਰ ਕਤ ਜੋ ਨ ਜੀਵਨ ਮਨ, ਜਨਮ ਮਨ ਤਾਂ ਬੰਦੇ ਦੇ ਹੱਥ 'ਚ ਹੈ ਹੀ ਨਹੀਂ। ਤੈਨੂੰ ਜੇ ਜਨਮ ਦਿੱਤਾ ਤੇ ਮਨ ਤੇਰੇ ਹੱਥ ਵਿੱਚ ਹੈ, ਜੇ ਉਹ ਮਾਰਨਾ ਚਾਹੁੰਦਾ ਹੈ ਤੂੰ ਬਚ ਕਿਵੇਂ ਸਕਦਾ? ਤੇਰੀ ਅਰਦਾਸਾਂ ਕਿਹੜੀਆਂ? ਤੇਰਾ ਮਨ ਤਾਂ ਫੇਲ ਹੋ ਚੁੱਕਿਆ, ਤੇਰੀ ਬੁੱਧੀ ਫੇਲ ਹੈ, ਮਨ ਕਿੱਥੇ ਲੱਗਿਆ ਹੋਇਆ ਹੈ? ਮਨ ਕਿਤਨਾ ਕੁ ਪਵਿੱਤਰ ਹੈ? ਸੀਤਾ ਰਾਮ ਦਾ ਮਿਲਾਪ ਕਦੋਂ ਹੁੰਦਾ ਹੈ? ਮਿਲਾਪ ਸਾਡੇ ਕੋਲ, ਸਾਡਾ ਸਰੀਰ ਸੀਤਾ ਹੈ, ਅੰਦਰ ਸਾਡੀ ਆਤਮਾ ਪਰਮਾ, ਸਾਡੇ ਅੰਦਰ ਰਾਮ ਬੈਠਾ ਹੈ। ਇਹਦਾ ਮਿਲਾਪ ਕਿਵੇਂ ਹੋਣਾ ਹੈ? ਇਹਦੀ ਕਥਾ ਆਪਾਂ ਫੇਰ ਕਰਾਂਗੇ। ਦਾਸ ਆਪਣੀ ਬਾਣੀ ਨੂੰ ਇੱਥੇ ਵਿਰਾਮ ਦੇਵੇਗਾ। ਉਸ ਨੂੰ ਗਿਆਨ ਹੋ ਗਿਆ ਵੀ ਮੈਂ ਗਲਤ ਹਾਂ। ਗਿਆਨ ਦਾ ਅਰਥ ਹੈ ਅਸੀਂ ਮਨ ਕਿੱਥੇ ਲਾਇਆ ਹੈ। ਇਹ ਗਿਆਨ ਇਹ ਕਹਿੰਦਾ ਹੈ ਕਿੱਥੇ ਲਾਇਆ ਮਨ? ਊਂ ਹੀ ਪੜ੍ਹੀ ਜਾਂਦੇ ਹੋ, ਨਿਤਨੇਮ ਕਰੀ ਜਾਂਦੇ, ਟੱਕਰਾਂ ਮਾਰੀ ਜਾਂਦੇ ਹੋ। ਗਿਆਨ ਲਾਇਆ ਸਾਡੇ ਗਿਆਨ 'ਚ ਤਾਂ ਮਨ ਕਿੱਥੇ ਲੱਗਿਆ? ਗਿਆਨ ਕਹਿੰਦਾ ਕਿ ਇਹ ਗੁਰਬਾਣੀ ਕਿੱਥੇ ਲਾਉਣ ਨੂੰ ਕਹਿੰਦੇ ਮਨ। ਬੁੱਲਿਆ ਰੱਬ ਦਾ ਕਿਆ ਪਾਉਣਾ, ਇੱਧਰੋਂ ਪੁੱਟਣਾ ਇੱਧਰੋਂ ਲਾਉਣਾ, ਲੱਗਿਆ ਕਿੱਥੇ ਹੈ? ਜੇ ਰੱਬ ਨਾਲ ਜੁੜ ਗਿਆ, ਕਬੀਰ ਮਨ ਨਿਰਮਲ ਪਿਆ ਜੈਸੇ ਗੰਗਾ ਨੀਰ, ਪਾਛੇ ਲੱਗ ਹਰ ਪਰੇ ਕਹਿਤ ਕਬੀਰ ਕਬੀਰ।
ਮਨ ਤਾਂ ਵਿਕਾਰਾਂ ਨਾਲ ਭਰਿਆ ਹੋਇਆ ਹੈ। ਤੇ ਆਓ ਯੱਗ ਕਿਹੜਾ ਕਰਨਾ ਹੈ, ਇਹ ਸਰਵਣ ਕੀਤਾ ਹੈ। ਤੇ ਗੀਤਾ ਦੇ ਅੰਦਰ ਇਹ ਸਰੀਰ ਅੰਨ ਤੋਂ ਬਣਦਾ ਹੈ, ਇਹ ਅੰਨਮਈ ਕੋਸ਼ ਹੈ। ਤੇ ਅੰਨ ਕਿਵੇਂ ਪੈਦਾ ਹੁੰਦਾ ਹੈ? ਅੰਨ ਹੁੰਦਾ ਜਦੋਂ ਬ੍ਰਿਸ਼ਟੀ ਜੱਗ ਵਰਖਾ ਹੁੰਦੀ ਹੈ। ਵਰਖਾ ਕਿਵੇਂ ਹੁੰਦੀ ਹੈ? ਜਦੋਂ ਜੱਗ ਕੀਤਾ ਜਾਂਦਾ ਹੈ। ਜੱਗ ਸ੍ਰੇਸ਼ਟ ਕਿਹੜਾ ਹੈ? ਉਹ ਨਾ ਥੋੜ੍ਹੀ ਜਿਹੀ ਧੂਫਾਂ ਪਾ ਕੇ ਅੱਗ ਦੇ ਉੱਤੇ ਮੀਂਹ ਪਵਾਉਣ ਲੱਗ ਜਿਓ, ਕੋਠੇ ਚੜ੍ਹ ਕੇ ਦੇਖ ਤੇ ਦੇਖ ਦੇਖ ਤੇ ਕਦ ਆਏਗੇ ਵਿਮਾਨ, ਕਦੋਂ ਵਿਮਾਨ ਆਉਣਗੇ। ਇਹ ਕੁਝ ਨਹੀਂ ਆਉਣਾ। ਮੰਗੀ ਤਾਂ ਸਾਰੀ ਉਮਰ ਸ਼ਿਕਾਇਤਾਂ ਘਰ ਦੀਆਂ ਨੇ, ਹੈਂ, ਰੁਪਈਏ ਦੀ ਗਿਣਤੀ ਕਰੀ ਜਾਂਦੇ ਆ, ਦੂਏ ਦਿਨ ਫੇਰ ਦੇਖ ਲੈਂਦੇ ਆ, ਮਾਲਾ ਨੂੰ ਉੱਲੀ ਲੱਗ ਗਈ। ਸੰਤਾਂ ਕੋਲੋਂ ਨਾਮ ਲੈ ਲਿਆ ਕਿਸੇ ਨੇ, ਨਾਮ ਲੈ ਲਿਆ, ਕਾਫੀ ਬੈਰਾਗ ਦੇ ਵਿੱਚ ਸੀਗਾ ਉਹ, ਬੜਾ ਸੰਤਾਂ ਕੋਲ ਹੱਥ ਜੋੜੇ ਵੀ ਮਹਾਰਾਜ ਜੀ ਮੈਂ ਬੈਰਾਗ। ਕਹਿਣ ਲੱਗੇ ਇੱਕ ਦਿਨ, ਕਹਿੰਦਾ ਮਹਾਰਾਜ ਮੈਨੂੰ ਮਾਲਾ ਦੇ ਦੇਵੋ। ਸੰਤਾਂ ਨੇ ਹੱਥ ਦੀ ਮਾਲਾ ਦੇ ਦਿਓ, ਕਾਂਠੀ ਮਾਲਾ ਸਹਿਜ ਸਮਾਵੇ। ਆਉਂਦਾ ਨਾ ਕਾਂਠੀ ਮਾਲਾ, ਮੁੱਲ ਲੈ ਕੇ ਕਾਂਠੀ ਨਹੀਂ ਮੁੱਲ ਲਈ ਜਾਂਦੀ ਸੀ। ਪਹਿਲਾਂ ਗੁਰੂ ਆਪਣੇ ਚੰਗੇ ਚੇਲੇ ਨੂੰ ਦੇਖ ਕੇ ਗਲ 'ਚ ਮਾਲਾ ਦਿੰਦਾ ਤਾਂ ਉਹ ਕਾਂਠੀ ਮਾਲਾ ਸਹਿਜ ਸਮਾਵੇ। ਜੇ ਜੋ ਦਇਆ ਕਰਦਾ ਹੈ, ਪਰੋਪਕਾਰ ਕਰਦਾ ਹੈ, ਕਾਂਠੀ ਮਾਲਾ ਸਹਿਜ ਸਮਾਵੇ। ਕਾਂਠੀ ਮਾਲਾ, ਇਸ ਨੂੰ ਕਾਂਠੀ ਮਾਲਾ ਕਿਹਾ ਜਾਂਦਾ ਹੈ। ਸਹਿਜ ਹੀ ਸਾਡੇ ਸਾਨੂੰ ਇਹ ਪ੍ਰਾਪਤ ਹੋ ਜਾਵੇ। ਨਹੀਂ ਗੁਰੂ ਹਰ ਇੱਕ ਨੂੰ ਨਹੀਂ ਦਿੰਦਾ। ਤਾਂ ਕਾਂਠੀ ਮਾਲਾ ਕਹਿੰਦੇ ਮਹਾਰਾਜ ਜੀ ਆਪ ਆਪਣੇ ਹੱਥ ਵਾਲੀ ਮੈਨੂੰ ਕਾਂਠੀ ਮਾਲਾ ਦੇ ਦਿਓ, ਮਾਲਾ ਦੇ ਦਿਓ। ਭਾਈ ਜ਼ਿਆਦਾ ਪ੍ਰੇਮ ਦੇਖ ਕੇ ਸੰਤਾਂ ਨੇ ਮਾਲਾ ਦੇ ਦਿੱਤੀ। ਇਤਨੇ ਨੂੰ ਮਾਲਾ ਫੇਰਦੇ ਫੇਰਦੇ ਟਰੱਕ ਲੈ ਲਿਆ ਉਹਨਾਂ ਨੇ, ਟਰੱਕ ਲੈ ਲਿਆ। ਆਪਾਂ ਪੜ੍ਹਦੇ ਹਾਂ ਗੁਰਬਾਣੀ ਵਿੱਚ ਗੁਰੂ ਗ੍ਰੰਥ ਸਾਹਿਬ ਦੇ, ਆਖਣਾ ਔਖਾ ਸਾਚਾ ਨਾ, ਇਹ ਬੜਾ ਔਖਾ ਨਾ ਔਖਾ ਜਪਣਾ। ਤੇ ਭਾਈ ਉਹਨੇ ਆਖਿਆ ਵੀ ਕਿਰਪਾ ਹੋ ਗਈ ਵੀ ਟਰੱਕ ਮੈਂ ਲੈ ਲਿਆ, ਨਾਮ ਦੇ ਵਿੱਚ ਬੜੀਆਂ ਬਰਕਤਾਂ ਨੇ। ਤੇ ਟਰੱਕ ਲੈ ਲਿਆ, ਹੁਣ ਮਾਲਾ ਤਾਂ ਟਰੱਕ ਚਲਾਵੇ ਕਿ ਮਾਲਾ ਚਲਾਵੇ, ਹੱਥ 'ਚ ਸਟੀਅਰਿੰਗ ਫੜੇ। ਉਹਨੇ ਮਾਲਾ ਟਰੱਕ ਦੇ ਪਹੀਏ ਨੂੰ ਬੰਨ੍ਹਤੀ, ਪਹੀਏ ਨੂੰ ਬੰਨ੍ਹਤੀ ਟਰੱਕ ਦੇ। ਸਾਡੇ ਤਾਂ ਉਹਨੇ ਤਾਂ ਪਹੀਏ ਨੂੰ ਬੰਨੀ, ਸਾਡੇ ਤੇ ਉਹੀ ਤਾਂ ਰੱਖੇ ਪਈਆਂ ਨੇ, ਹੈਂ, ਐ ਟੰਗੀਆਂ ਪਈਆਂ ਨੇ ਜਿਵੇਂ ਸਮਾਨ ਟੰਗਿਆ ਪਿਆ ਹੁੰਦਾ। ਤੇ ਮੈਂ ਇੱਕ ਜਗ੍ਹਾ ਗਿਆ, ਉੱਥੇ ਉੱਲੀ ਲੱਗੀ ਪਈ ਸੀ ਮਾਲਾ ਨੂੰ। ਉੱਲੀ ਤਾਂ ਨਹੀਂ ਲੱਗਦੀ, ਖਰਾਬ ਹੋਈ ਸੀ ਮਾਲਾ।
ਤਾਂ ਮਾਲਾ ਸਾਲ ਛੇ ਮਹੀਨੇ ਬਾਅਦ ਫੇਰ ਸੰਤਾਂ ਕੋਲੇ ਜਾਂਦਾ ਹੈ। ਸੰਤਾਂ ਨੇ ਪੁੱਛਿਆ, ਭਾਈ ਤੂੰ ਨਾਮ ਜਪਦਾ ਨਾ? ਕਹਿੰਦੇ ਮਹਾਰਾਜ ਮਾਲਾ ਫੇਰਦਾ ਅਸੀਂ ਤੈਨੂੰ ਮਾਲਾ। ਕਹਿੰਦੇ ਮਹਾਰਾਜ ਖੂਬ ਜੱਪਾ ਜਾਪ ਚੱਲਦਾ। ਕਹਿੰਦੇ ਅੱਛਾ। ਕਹਿੰਦੇ ਕਿਵੇਂ? ਕਹਿੰਦੇ ਮਹਾਰਾਜ ਮੈਂ ਤਾਂ ਮਾਲਾ ਇੱਕ ਹੋਰ ਲੈਣ ਆਇਆ, ਟਰੱਕ ਇੱਕ ਨਵਾਂ ਹੋਰ ਪਾ ਲਿਆ, ਉਹਦੇ ਪਹੀਏ ਨੂੰ ਪਾਉਣ ਪਾਉਣ। ਕਹਿੰਦੇ ਫੇਰ? ਕਹਿੰਦੇ ਮਹਾਰਾਜ ਜੱਪ ਆਪਣੇ ਆਪ ਹੀ ਚੱਲੀ ਜਾਂਦੀ ਹੈ ਮਾਲਾ, ਟਰੱਕ ਨੂੰ ਬੰਨ੍ਹਤਾ ਪਹੀਏ ਨੂੰ, ਹੈਂ ਜੱਪਾ ਜਾਪ ਹੋਈ ਜਾਂਦਾ ਵਾ, ਹੈਂ ਜੱਪਾ ਜਾਪ ਚੱਲੀ ਜਾ ਰਿਹਾ ਹੈ। ਇੱਥੇ ਬੰਦਗੀ ਦਾ ਨਾਮ ਦਾ ਜੱਪਾ ਜਾਪ, ਹੋਰ ਗੱਲਾਂ ਦਾ ਜੱਪਾ ਜਾਪ ਨਾ ਕਰਿਆ ਕਰੋ। ਆਓ, ਬੜੀ ਅਪਾਰ ਬਖਸ਼ਿਸ਼ ਹੋਈ ਹੈ ਤੇ ਜੱਗਾਂ ਬਾਬਤ ਸੁਣਿਆ ਹੈ, ਜਿਨ ਪੁੱਤਰ ਨੇ ਜੱਗ ਕਰੀ ਹੈ ਪਿੰਡ ਪ੍ਰਧਾਨ ਪੁਰਾਨ ਨਾਹਕ ਜਗ ਮੇ ਉਤਰੇ ਜਿਨ ਸੇ ਨੀਕਾ ਸੁਆਨ। ਫਿਰ ਉਹਦੇ ਨਾਲ ਤਾਂ ਬੰਦੇ ਨਾਲ ਕੁੱਤਾ ਚੰਗਾ ਹੈ, ਜਗ੍ਹਾ ਨੂੰ ਵੀ ਸਾਫ਼ ਕਰ ਦਿੰਦਾ ਹੈ, ਹੈਂ ਜਗ੍ਹਾ ਨੂੰ ਸਾਫ਼ ਕਰਦਾ ਹੈ। ਇੰਨਾ ਡਰਦਾ ਹੈ ਧਰਤੀ ਮਾਤਾ ਤੋਂ, ਕੰਧ ਤੇ ਮੂਤਦਾ ਕੁੱਤਾ ਵੀ, ਕੁੱਤਾ ਕੰਧ ਤੇ ਤਾਂ ਮੂਤਦਾ, ਡਰਦਾ ਧਰਤੀ ਮਾਤਾ ਵੀ ਮਾਂ ਇਹ, ਉਹਨੇ ਬੈਠਣਾ ਹੁੰਦਾ ਧਰਤੀ ਤੇ। ਕਿੰਨਾ ਡਰਦਾ ਕੁੱਤਾ, ਕਿੰਨਾ ਸੰਕੋਚ ਆ ਕੁੱਤੇ ਦੇ ਅੰਦਰ। ਮਾਲਕ ਦੀ ਰੋਟੀ ਖਾ ਕੇ ਵੀਹ ਗੁਣ ਕੁੱਤੇ 'ਚ ਨੇ, ਪੰਜ ਸੱਤ ਤਾਂ ਮੇਰੇ ਚੇਤੇ ਵੀ ਹੋਣਗੇ। ਬਾਕੀ ਤੁਸੀਂ ਭਾਈ ਮੈਂ ਜਿਤਨੇ ਬੋਲੇ ਹਨ ਉਹ ਯਾਦ ਕਰਿਆ ਕਰੋ, ਤੇ ਨਹੀਂ ਤਾਂ ਜਿਵੇਂ ਯੁਧਿਸ਼ਠਰ ਦਾ ਪ੍ਰਸੰਗ ਸੁਣਿਆ ਤਾਂ ਆਪ ਜੀ ਨੇ ਬਈ ਵੀ ਬਾਕੀ ਤਾਂ ਬਹੁਤ ਅੱਗੇ ਪਾਠ ਕਰਦੇ ਕਰਦੇ ਲੰਘ ਗਏ, ਯੁਧਿਸ਼ਠਰ ਉੱਥੇ ਹੀ ਤਾਂ। ਦਰੋਣਾਚਾਰਿਆ ਗੁਰੂ ਕਹਿਣ ਲੱਗੇ, ਮੈਂ ਤਾਂ ਆਖਦਾ ਵੀ ਬੁੱਧੀਮਾਨ ਹੈ ਤੇ ਮੰਦ ਬੁੱਧੀ ਵਾਲਾ ਹੈ। ਅਖੀਰ ਫਿਰ ਪਤਾ ਲੱਗਿਆ ਵੀ ਪਾਠ ਦਾ ਅਰਥ ਕੀ ਹੈ, ਪਾਠ ਅਸਲੀ ਕਿਹਨੇ ਕੀਤਾ, ਕਿਹੜਾ ਅੱਗੇ ਲੰਘਿਆ। ਇਹ ਮਨ ਦੇ ਟਾਈਮ ਤੇ ਫਿਰ ਪਤਾ ਲੱਗਣਾ ਹੈ, ਮਨ ਦੇ ਟਾਈਮ ਤੇ ਪੂਰਾ ਪਤਾ ਲੱਗੇਗਾ।